ਹਾਂਜੀ, ਸਭ ਨੂੰ ਜੈ ਮਸੀਹ ਦੀ, ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ। ਸੁਬਾਹ ਸੁਬਾਹ ਮੀਂਹ ਪੈਣਾ ਸ਼ੁਰੂ ਹੋ ਗਿਆ ਹੈ। ਮੈਂ ਸੋਚਿਆ ਕਿ ਚਲੋ ਤਾਂਹ ਚੜ੍ਹ ਕੇ ਕੋਠੇ ਤੇ ਨਵੀਂ ਜਾਣਕਾਰੀ ਆਪਣੇ ਸਬਸਕ੍ਰਾਈਬਰਾਂ ਨੂੰ, ਸਾਰੇ ਲੋਕਾਂ ਨੂੰ ਦੇ ਦਈਏ। ਵੈਸੇ ਤਾਂ ਸਾਰਿਆਂ ਨੂੰ ਪਤਾ ਹੀ ਹੈ ਕਿ ਮੀਂਹ ਪੈ ਰਿਹਾ, ਕੋਈ ਇਹਦੇ ਵਿੱਚ ਵੱਡੀ ਗੱਲ ਨਹੀਂ। ਵੇਖੋ ਕਿ ਮੌਸਮ ਨੇ ਬਹੁਤ ਤਗੜੀ ਕਰਵਟ ਲੈ ਲਈ ਹੈ। ਠੰਡ ਬਹੁਤ ਹੋ ਗਈ ਹੈ, ਹੁਣ ਘਰਾਂ ਚੋਂ ਸੋਚ ਸਮਝ ਕੇ ਬੱਚਿਆਂ ਨੂੰ ਕੱਢੀਏ। ਔਰ ਇਹ ਜਿਹੜਾ ਮੌਸਮ ਆ, ਇਸ ਟਾਈਮ ਮੈਂ ਤਾਂ ਖੜ੍ਹਾ ਹਾਂ, ਮੀਂਹ ਦੇ ਨਾਲ ਨਾਲ ਹਵਾ ਵੀ ਚੱਲ ਰਹੀ ਕਾਫੀ, ਬਹੁਤ ਜ਼ਿਆਦਾ ਠੰਡ। ਔਰ ਚਾਰ ਚੁਫੇਰੇ ਵੇਖੋ ਕਿ ਫੁੱਲ ਧੁੰਦ ਵੀ ਆ। ਔਰ ਜਿਹੜਾ ਮੀਂਹ ਹੈ, ਕਿਸੇ ਬੰਨੇ ਵੀ ਪਿੰਡ ਦੇ ਲੈ ਲਓ, ਮੀਂਹ ਵੀ ਕਾਫੀ ਪੈ ਰਿਹਾ ਹੈ, ਤਾਂ ਕਿਣਮਿਣ ਹੀ ਹੈ। ਜਿਹਨੂੰ ਕਹਿੰਦੇ ਕੱਪੜੇ ਭੇਣ ਤੋਂ ਜ਼ਿਆਦਾ ਮੀਂਹ। ਔਰ ਵੇਖੋ ਕਿ ਚੰਗਾ ਪੈ ਰਿਹਾ ਮੀਂਹ, ਸਭ ਛੱਤਾਂ ਭਿੱਜੀਆਂ ਭਿੱਜੀਆਂ ਨਜ਼ਰ ਆ ਰਹੀਆਂ। ਵੇਖ ਲਓ। ਔਰ ਮੈਨੂੰ ਤਾਂ ਉਮੀਦ ਨਹੀਂ ਜੋ ਮੀਂਹ ਪੈ ਰਿਹਾ ਕਿ ਹਟੇਗਾ। ਸੋ ਕਿਰਪਾ ਕਰਕੇ ਠੰਡ ਤੋਂ ਬਚੋ, ਆਪ ਬਚੋ, ਬੱਚਿਆਂ ਨੂੰ ਬਚਾਓ। ਔਰ ਆਹ ਜਿਹੜੀ ਛੋਟੀ ਜਿਹੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਇਹਨੂੰ ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਹੋਰ ਵੀ ਸਬਸਕ੍ਰਾਈਬ ਕਰੋ। ਔਰ ਮੌਸਮ ਜਿਹੜਾ ਕਾਫੀ ਹਵਾ ਵਗ ਰਹੀ ਹੈ ਇਸ ਟਾਈਮ, ਕਾਫੀ ਠੰਡ ਵੱਧ ਗਈ। ਠੰਡ ਹੀ ਠੰਡ, ਕਹਿੰਦੇ ਠੰਡ ਨਹੀਂ ਪੈਂਦੀ, ਉਹ ਨਹੀਂ ਹੁੰਦਾ, ਆਹ ਨਹੀਂ ਹੁੰਦਾ, ਪੈਣੀ ਸ਼ੁਰੂ ਹੋ ਗਈ ਠੰਡ। ਔਰ ਠੰਡ ਦਾ ਜਿਹੜਾ ਆਨੰਦ ਮਾਣਨ ਦੇ ਲਈ ਹੁਣ ਕਿਤੇ ਜਾਣ ਦੀ ਤੁਹਾਨੂੰ ਤਾਂ ਲੋੜ ਨਹੀਂ, ਵੈਸੇ ਵੀ ਆਪਣੇ ਏਰੀਏ 'ਚ ਘੱਟ ਹੀ ਜਾਂਦੇ ਆ ਆਨੰਦ ਮਾਣਨ। ਬਾਕੀ ਚਲੋ ਘਰਾਂ 'ਚ ਰਹੋ, ਆਪਣਾ ਸੇਫ ਰਹੋ, ਬਚੋ। ਔਰ ਜਿਹੜੀ ਅਗਲੀ ਜਾਣਕਾਰੀ ਵੀ ਤੁਹਾਡੇ ਨਾਲ ਸਾਂਝੀ ਕੀਤੀ ਜਾਊਗੀ ਮੌਸਮ ਦੇ ਬਾਰੇ, ਮੌਸਮ ਕਿੰਨਾ ਚਿਰ ਹੋ ਸਕਦਾ ਵੀ ਰਵੇ ਅੱਜ। ਮੈਨੂੰ ਤਾਂ ਉਮੀਦ ਹੈ ਕਿ ਸਾਰੀ ਦਿਹਾੜੀ ਇੱਦਾਂ ਰਹੂਗਾ। ਇੱਧਰ ਵੇਖੋ, ਧੁੰਦ ਬਹੁਤ ਜ਼ਿਆਦਾ ਹੋ ਗਈ ਆ, ਕੁਝ ਨਹੀਂ ਦਿਖਣਾ ਝਟਕ ਤੇ ਮੈਨੂੰ ਸ਼ੱਕ। ਧੁੰਦ ਵੀ ਬਹੁਤ ਜ਼ਿਆਦਾ ਹੋ ਗਈ ਆ ਔਰ ਮੀਂਹ ਵੀ ਇੱਦਾਂ ਟਿਕ ਗਿਆ। ਔਰ ਮੀਂਹ ਪੈ ਰਿਹਾ, ਮੈਂ ਇਸ ਟਾਈਮ ਘਰ ਦੀ ਛੱਤ ਤੇ ਖੜ੍ਹਾ ਹੋਇਆ। ਔਰ ਚਾਰ ਚੁਫੇਰੇ ਧੁੰਦ ਹੀ ਧੁੰਦ। Okay, thank you, God bless you all.